ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurri3940 ਵਾਲੇ ਵਲੋਗ ਤੁਹਾਡਾ ਸਵਾਗਤ ਆ ਜੀ। ਇਸ ਵਲੋਗ 'ਚ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਉਹ ਜਗ੍ਹਾ ਦੇ ਦਰਸ਼ਨ ਕਰਾਂਗੇ ਜਿਨ੍ਹਾਂ ਵਿੱਚ ਮੋਸਟਲੀ ਨੱਬੇ ਪਰਸੈਂਟ ਲੋਕ ਇਸ ਜਗ੍ਹਾ ਦੇ ਦਰਸ਼ਨ ਨਹੀਂ ਕਰਦੇ। ਇਹ ਹੈ ਜੀ ਰਾਮਗੜ੍ਹੀਆ ਬੁੰਗਾ, ਇਹਨੂੰ ਬਣਾਇਆ ਸੀ ਜੱਸਾ ਸਿੰਘ ਰਾਮਗੜ੍ਹੀਆ ਨੇ। ਜਾਂ ਆਪਾਂ ਲੰਗਰ ਹਾਲ ਵੱਲ ਦੀ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਹਾਂ ਤਾਂ ਨਾਲ ਹੀ ਖੱਬੇ ਹੱਥ ਮੁੜ ਕੇ ਮੂਹਰੇ ਰਾਮਗੜ੍ਹੀਆ ਬੁੰਗਾ ਆਉਂਦਾ ਜੀ। ਇੱਥੇ ਜਿਹੜੇ ਮਨਾਰ ਸੀ ਉਸ ਵੇਲੇ ਚੁਰਾਸੀ ਵੇਲੇ ਅਟੈਕ ਵੇਲੇ ਢਾਹ ਦਿੱਤੇ ਗਏ ਸੀ। ਜਿਹੜੇ ਹੁਣ ਇਹਨੇ ਮਨਾਰ ਦੇਖਦੇ ਆ, ਇਹ ਬਾਅਦ 'ਚ ਬਣਾਏ ਗਏ ਸੀ ਨਾ। ਇਹ ਰਸਤਾ ਬੁੰਗਾ ਰਾਮਗੜ੍ਹ ਥੱਲੇ ਨੂੰ ਜਾਂਦਾ, ਕਹਿੰਦਾ ਜਿੰਨਾ ਇਹ ਉੱਪਰ ਆ ਅਤੇ ਉਨਾ ਇਹ ਥੱਲੇ ਆ ਨਾ। ਇਹ ਜਿਹੜੀਆਂ ਪੌੜੀਆਂ ਜਾਂਦੀਆਂ ਸਾਡੀ ਜਿੱਤ ਦੇ ਨਿਸ਼ਾਨ ਨੇ, ਸਾਡੀ ਬਾਦਸ਼ਾਹੀਆਂ ਦੇ ਨਿਸ਼ਾਨ ਨੇ ਨਾ। ਬਹੁਤ ਘੱਟ ਸੰਗਤ ਨਾ ਇਹ ਜਗ੍ਹਾ ਦੇਖ ਕੇ ਜਾਂਦੀ ਹੁੰਦੀ ਆ। ਜਦ ਵੀ ਕਿਤੇ ਹੁਣ ਤੁਸੀਂ ਦਰਬਾਰ ਸਾਹਿਬ ਆਏ ਖੁੱਲ੍ਹੇ ਟਾਈਮ 'ਚ ਇਹ ਜਗ੍ਹਾ ਜ਼ਰੂਰ ਦੇਖ ਕੇ ਜਾਇਓ। ਇਹ ਹੈਗਾ ਜੀ ਸਿੰਘ ਆਸਣ ਜੱਸਾ ਸਿੰਘ ਰਾਮਗੜ੍ਹੀਆਂ ਦਾ। ਕਿਸੇ ਟਾਈਮ ਇੱਥੇ ਉਹਨਾਂ ਦਾ ਆਸਣ ਲੱਗਦਾ ਸੀ। ਆਹ ਉਹਨਾਂ ਦੀ ਫੋਟੋ ਜੱਸਾ ਸਿੰਘ ਰਾਮਗੜ੍ਹੀਆਂ ਦੀ ਜੋ ਥੱਲੇ ਮੌਜੂਦ ਆ। ਜਿਹੜੀ ਆਪਣੇ ਆਉਣ ਅੱਜ ਦੀ ਜਨਰੇਸ਼ਨ ਆ ਨਾ, ਉਹ ਅੱਜ ਦੀਆਂ ਇੰਨਾ ਇਤਿਹਾਸ ਪੜ੍ਹਨ ਜਾਂ ਲਿਖਣ ਜਾਂ ਸੁਣਨ 'ਚ ਇੰਨਾ ਰੁਚੀ ਨਹੀਂ ਰੱਖਦੀ ਹੈਗੀ, ਨਾ ਕੋਈ ਇੰਨਾ ਇੰਟਰਸਟ ਆ, ਉਹਨੂੰ ਹੋਰੇ ਕੰਮਾਂ ਤੋਂ ਵਿਹਲ ਨਹੀਂ ਹੈਗਾ। ਕੀ ਇੱਥੋਂ ਨਾ ਸੁਰੰਗਾਂ ਨਿਕਲਦੀਆਂ ਸੀਗੀਆਂ ਹਰਿਮੰਦਰ ਸਾਹਿਬ ਕੰਪਲੈਕਸ ਦੇ ਚਾਰੇ ਪਾਸੇ ਨੂੰ। ਇਹ ਥੱਲੇ ਨਾ ਰਾਮਗੜ੍ਹੀਆ ਜਿਹੜਾ ਮਿਸ ਇਹ ਬੁੰਗਾ ਉਹਦੇ ਥੱਲਿਓਂ ਨਿਕਲਦੀਆਂ ਸੀ ਸੁਰੰਗਾਂ। ਬੇਸਿਕਲੀ ਇਹ ਜਗ੍ਹਾ ਬਹੁਤ ਜ਼ਿਆਦਾ ਠੰਡੀ ਆ। ਤੁਸੀਂ ਇਹ ਇੱਟਾਂ ਦੀ ਮੀਨਾਕਾਰੀ ਤੋਂ ਇਹ ਦੇਖ ਲਓ ਕਿ ਇਹ ਜਗ੍ਹਾ ਪੁਰਾਣੇ ਟਾਈਮਾਂ 'ਚ ਬਣਾਈ ਗਈ ਆ, ਪੁਰਾਣੀ ਮੀਨਾਕਾਰੀ ਬਣਾਈ ਗਈ ਆ। ਅਤੇ ਅਤੇ ਖੂਹ ਮੌਜੂਦ ਆ ਜੀ ਉੱਥੇ, ਇਹ ਜੋ ਲੱਗਦਾ ਹੀ ਹੈ ਪੁਰਾਣੇ। ਇਸ ਜਗ੍ਹਾ ਦਾ ਟੈਂਪਰੇਚਰ ਵੀ ਨਾ ਇਹ ਕਾਫੀ ਘੱਟ ਆ, ਕਾਫੀ ਠੰਡਾ ਹੈ ਥੱਲੇ ਇੱਥੇ। ਇਹ ਜਗ੍ਹਾ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ, ਆਪਣੇ ਇੰਨੀ ਸੰਗਤ ਦੀ ਕੋਸ਼ਿਸ਼ ਨਹੀਂ ਹੁੰਦੀ ਕੀ ਸੋਚੀਏ ਨਾ ਕਿ ਕਿ ਜਾ ਕੇ ਆਈਏ ਜਾਂ ਨਹੀਂ ਜਾ ਕੇ। ਆਪਾਂ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰੀਦਾ ਇੱਦਾਂ ਆ ਜੀਦਾ।
ਕੀ ਪੱਥਰ ਇਹ ਵੀ ਹਰੀ
ਅਤੇ ਇਹ ਸਿੱਲ ਆ ਜੀ ਉੱਥੇ।
ਇੰਨੀ ਮੋਟੀ, ਇੰਨੀ ਮੋਟੀ ਸਿਲ ਹੈਗੀ ਆ। ਦੇਖੋ ਤਾਂ ਉਧਰੋਂ ਪਤਾ ਲੱਗੇਗਾ। ਇਹ ਜਿੰਨਾ ਲਾਲ ਹੋ ਗਈ, ਇਹ ਲਾਲ ਹੋ ਗਈ ਆ।
ਅੱਛਾ ਜੀ। ਅੱਛਾ ਜੀ।
ਅੱਜ ਇਹ ਚ ਇਹ 'ਚ ਜਿੰਨੇ ਰੰਗ ਲਾਲ ਹੈਗੇ ਨਾ, ਤੁਸੀਂ ਲਓ ਇੰਨੇ ਉਹਨੇ ਖੂਨ ਕੀਤੇ ਹੋਏ ਆ।
ਹਾਂਜੀ। ਅੱਛਾ ਜੀ।
ਆ ਜਿੰਨਾ ਟਿਮਕਣਾ ਦੇ ਵਿੱਚ ਪਿਆ ਹੋਇਆ ਨਾ।
ਨਹੀਂ, ਇਹਨੂੰ ਕੋਈ ਦੂਆ ਤਾਂ ਨਹੀਂ ਕੀਤਾ ਹੈਗਾ, ਪੁਰਾ- ਪੁਰਾਣਾ ਹੀ ਆ ਸਾਰਾ ਇਹ?
ਨਾ, ਕੁਛ ਨਹੀਂ ਕੀਤਾ। ਇਹ ਚੀਜ਼ ਇਹਦੇ ਵਿੱਚ ਇਹ ਉਦੋਂ ਰੰਗ ਲਾਲ ਹੋ ਗਿਆ ਇਹਦਾ। ਪਹਿਲਾਂ ਹਰੀ ਸੀ ਇਹ, ਦੱਸਦੇ ਆ ਵੀ ਹਰੀ ਸੀ ਇਹ।
ਅੱਛਾ ਜੀ। ਅੱਛਾ ਜੀ।
ਜਿੰਨਾ ਇਹਦੇ ਵਿੱਚ ਰੰਗ ਲਾਲ ਹੋ ਗਿਆ, ਇੰਨਾ ਉਹਨੇ ਮਤਲਬ ਇੰਨਾ ਉਹ ਟਾਈਮ ਤੇ ਉਹਨੇ ਮਾਰਿਆ ਹੋਏਗਾ ਹਿੰਦੂ।
ਅੱਛਾ। ਅੱਛਾ ਜੀ।
ਜਿੰਨਾ ਜਨੇਊ ਲਾਉਂਦਾ, ਸਵਾ ਮਣ ਜਨੇਊ ਮਤਲਬ ਧਾਗਾ, ਸਵਾ ਮਣ ਉਹਨੂੰ ਧਾਗਾ ਕਿੰਨਾ ਹੋ ਜਾਂਦਾ ਵੇਖ ਲਓ।
ਹੂੰ। ਜੀ।
ਮਤਲਬ ਉਹਨਾਂ ਬੰਦਾ ਉਹਨੇ ਕਤਲ ਕਰ ਦਿੱਤਾ ਆ।
ਜਿਹੜਾ ਤੁਸੀਂ ਕਹਿੰਦੇ ਦੋ ਗੁਰੂ ਤੇਗ ਗੁਰੂ ਤੇਗ ਬਹਾਦਰ ਸ਼ਹੀਦੀ ਦਾ ਫਰਮਾਨ ਸੁਣਾਇਆ ਸੀ।
ਇਹ ਤੇ ਇਹ ਤੇ ਕਰਦਾ ਇਹ ਇਹ ਲਾਲ ਕਿਲੇ ਦੇ ਸਿਰ ਖੜੀ ਉੱਥੇ ਇਹਨਾਂ ਦੀ ਨਿਸ਼ਾਨੇ ਦੇ ਉੱਤੇ ਉੱਤੇ ਇੱਥੇ ਖੜ ਕੇ ਜਿਹਨੂੰ ਦਿੰਦਾ ਸੀ ਨਾ ਉਹ ਭਾਸ਼ਣ।
ਇਹ ਹੁਣ ਕੱਲ੍ਹ ਲਿਆਂਦੀ ਬਾਬਾ ਜੀ ਇਹ ਇੱਥੇ ਸਿੱਲ? ਇਹ
ਇਹ ਸਿੰਘਾਂ ਨੇ ਮੁੜ ਕੇ ਉੱਥੋਂ ਉਹ ਜੱਸਾ ਸਿੰਘ ਰਾਮਗੜ੍ਹੀਏ ਆ ਬਘੇਲ ਸਿੰਘ ਬਘੇਲ ਸਿੰਘ ਹੋਣਾ ਨੇ, ਉਹਨਾਂ ਨੇ ਉੱਥੋਂ ਫੁੱਟ ਲੈ ਕੇ ਇੱਥੇ ਲੈ ਆਂਦੀ ਘੋੜਿਆਂ ਦੇ ਮਗਰ ਪਾ ਕੇ ਨਾ ਹਾਥੀਆਂ ਦੇ।
ਅੱਛਾ, ਪਹਿਲੀ ਇਹ ਲਿਆਂਦੀ ਹੈ ਨਾ? ਅੱਛਾ ਜੀ। ਨਹੀਂ, ਉਸ ਵੇਲੇ ਮੈਂ ਪਿੱਛੇ ਹੁਣ ਲਿਆਂਦੀ ਐਸ ਜੀ ਪੀ ਸੀ ਇਹ।
ਨਹੀਂ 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 ਨਹੀਂ, ਇਹ ਉਸ ਉਹਨਾਂ ਉਹਨਾਂ ਲੈ ਕੇ ਆਏ ਇੱਥੇ, ਇਹ ਉਹਦੇ ਆਹ ਉਹਨਾਂ ਦੇ ਹਾਲ ਦੇ ਵਿੱਚ ਲਾਈ ਉਹਦੇ ਲੈ।
ਅੱਛਾ। ਅੱਛਾ।
ਇਹ ਸਿੱਲ ਨੂੰ ਦੇਖ ਕੇ ਲੱਗਦਾ ਜਿਹੜੀਆਂ ਬਾਦਸ਼ਾਹੀਆਂ ਨਾ ਇੱਦਾਂ ਪੈਰਾਂ 'ਚ ਰੁਲਦੀਆਂ। ਜੱਸਾ ਸਿੰਘ ਰਾਮਗੜ੍ਹੀਆ ਤੇ ਬਘੇਲ ਸਿੰਘ ਹੋਣੀ ਨਾ ਆਪਣੇ ਘੋੜਿਆਂ ਮਗਰ ਪਾ ਕੇ ਇਹ ਸਿੱਲ ਇੱਥੇ ਲਿਆਂਦੀ ਸੀਗੀ। ਤੇ ਸਵਾ ਮਣ ਜਿਹੜਾ ਜਨੇਊ ਇਹ ਔਰੰਗਜ਼ੇਬ ਹਿੰਦੂਆਂ ਨੇ ਲਾਹੁੰਦਾ ਸੀ, ਉਹ ਇਸ ਸਿੱਲ ਦੇ ਉੱਪਰ ਕਹਿੰਦੇ ਖੜ੍ਹ ਕੇ ਲਾਹੁੰਦਾ ਸੀ। ਤੇ ਹੋਰ ਪੱਕਾ ਸ਼ੋਰ ਨਹੀਂ ਹੈਗਾ। ਤੇ ਕਹਿੰਦੇ ਜਿਹੜੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਦਾ ਫਰਮਾਨ ਸੁਣਾਇਆ, ਉਹ ਵੀ ਇਸ ਸਿੱਲ 'ਤੇ ਖੜ੍ਹ ਕੇ। ਇਹ ਜੀ ਅਕਾਲ ਤਖਤ ਸਾਹਿਬ ਦੇ ਉੱਪਰ ਨਾਲ ਵਾਲੀ ਬਿਲਡਿੰਗ 'ਤੇ ਆ, ਜਿਹੜਾ ਉਸ ਵੇਲੇ ਚੁਰਾਸੀ 'ਚ ਇੰਦਰਾ ਗਾਂਧੀ ਦੀ ਜ਼ਾਲਮ ਸਰਕਾਰ ਨੇ ਨਾ ਅਕਾਲ ਤਖਤ ਸਾਹਿਬ 'ਤੇ ਅਟੈਕ ਕੀਤਾ ਸੀ, ਤੇ ਉਸ ਵੇਲੇ ਦੀ ਇਹ ਯਾਦਗਾਰ ਸੰਭਾਲ ਕੇ ਰੱਖੀ ਹੋਈ, ਇੱਕੋ ਇੱਕ ਯਾਦਗਾਰ ਮੌਜੂਦ ਆ ਜੀ। ਤੇ ਆਹ ਤੁਹਾਡੇ ਸਾਹਮਣੇ ਆ ਜੋ ਵੀ ਉਸ ਵੇਲੇ ਦੇ ਟੈਂਕਾਂ ਤੋਪਾਂ ਨਾਲ ਤੇ ਹਮਲਾ ਕੀਤਾ, ਉਹਦੇ ਨਿਸ਼ਾਨ ਤੁਹਾਡੇ ਸਾਹਮਣੇ ਆ ਜੀ ਨਾ।
ਤੇ ਇੱਕੋ ਇੱਕ ਯਾਦਗਾਰ ਸਾਂਭ ਕੇ ਰੱਖੀ ਹੋਈ ਐਸ ਜੀ ਪੀ ਸੀ ਨੇ। ਉਸ ਵੇਲੇ ਜਿਹੜੇ ਆਪਣੇ ਸੰਤਾਂ ਦੇ ਨਾਲ ਦੇ ਸੀਗੇ ਸਿੰਘ, ਉਹਨੇ ਉਹਨਾਂ ਨੇ ਇੱਥੇ ਮੋਰਚੇ ਲਾਏ ਹੋਏ ਸੀਗੇ। ਉਸ ਵੇਲੇ ਪਾਣੀ, ਬਿਜਲੀ ਜੋ ਵੀ ਸਾਰਾ ਕੁਛ ਕੱਟਦਾ ਸੀ ਅਤੇ ਉਹਨਾਂ ਨੂੰ ਸਲੂਟ ਆ, ਦਿਲੋਂ ਸਲੂਟ ਆ ਉਸ ਵੇਲੇ ਸਾਡੇ ਸਿੱਖ ਯੋਧਿਆਂ ਨੂੰ, ਜਿਹਨੇ ਡਟ ਕੇ ਮੁਕਾਬਲਾ ਕੀਤਾ ਨਾ ਉਹਨਾਂ ਦਾ, ਇਸ ਵੇਲੇ ਜ਼ਾਲਮ ਸਰਕਾਰ ਦਾ। ਇੱਦਾਂ ਦੇ ਜਿਹੜੇ ਦੁਖਾਂਤ ਆ, ਬੇਸ਼ੱਕ ਕਿਸੇ ਵੀ ਧਰਮ ਦੇ, ਚਾਹੇ ਹਿੰਦੂ ਆ, ਚਾਹੇ ਮੁਸਲਮ ਜਾਂ ਕ੍ਰਿਸਚਨ ਆ, ਚਾਹੇ ਸਾਡਾ ਸਿੱਖ ਧਰਮ ਹੈ, ਇੱਦਾਂ ਦੇ ਕਿਸੇ ਵੀ ਧਰਮ 'ਚ ਇੱਦਾਂ ਦੇ ਹੋਣੇ ਨਹੀਂ ਚਾਹੀਦੇ ਨਾ। ਜਿਹੜਾ ਵੀ ਇਹ ਮੰਜ਼ਰ ਵਾਪਰਿਆ ਸੀ, ਉਹ ਇੱਕ ਨਾ ਭੁੱਲਣ ਯੋਗ ਆ। ਜਦ ਵੀ ਤੁਸੀਂ ਕਦੇ ਹਰਿਮੰਦਰ ਸਾਹਿਬ ਆਏ, ਜਦ ਵੀ ਕਦੇ ਤੁਹਾਡਾ ਟਾਈਮ ਲੱਗਿਆ, ਇਸ ਜਗ੍ਹਾ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। ਆ ਇੱਧਰ ਸਾਹਮਣੇ ਦੇਖੋ ਦਰਬਾਰ ਸਾਹਿਬ ਆ ਅਤੇ ਇੱਧਰ ਅਕਾਲ ਤਖਤ ਸਾਹਿਬ ਆ ਅਤੇ ਉੱਧਰਲੇ ਸਾਹਮਣੇ ਪਾਸੇ ਇਹ ਆਪਣੇ ਬਿਲਡਿੰਗ ਜਦੋਂ ਸਾਹਮਣੇ ਉਹ ਦਰਬਾਰ ਸਾਹਿਬ ਜੀ। ਅਤੇ ਇਹ ਨਿਸ਼ਾਨ ਆ, ਇਹ ਆਮ ਇਹ ਸੰਗਤ ਲਈ ਖੁੱਲ੍ਹੇ ਆ ਜਾਂ ਗੋਲੀਆਂ ਦੇ ਨਿਸ਼ਾਨ ਚੁਰਾਸੀ ਦੇ ਅਟੈਕ ਦੇ, ਜਿਹੜਾ ਵੀ ਉਸ ਵੇਲੇ ਇਹ ਵਾਪਰਿਆ ਸੀ ਦੁਖਾਂਤ। ਆ ਸਾਹਮਣੇ ਤੁਸੀਂ ਦੇਖੋ ਜੀ, ਗੋਲੀਆਂ ਦਾ ਨਿਸ਼ਾਨ ਮੌਜੂਦ ਆ ਨਾ। ਇਹ ਹੈ ਜੀ ਡਿਜੀਟਲ ਸਿੱਖ ਮਿਊਜ਼ੀਅਮ। ਅਤੇ ਆਪਾਂ ਜਦ ਐਂਟਰੀ ਕਰਦੇ ਹਾਂ ਨਾ ਦਰਬਾਰ ਸਾਹਿਬ 'ਚ, ਸਾਹਮਣੇ ਪਹਿਲਾਂ ਬਿਲਕੁਲ ਇਹ ਹੈ ਜੀ, ਫ੍ਰੀ ਐਂਟਰੀ ਹੈ ਜੀ ਬਿਲਕੁਲ। ਅਤੇ ਇਹਦੇ ਇਹਦੇ ਵਿੱਚ ਸਿੱਖ ਇਤਿਹਾਸ ਬਾਰੇ ਅਤੇ ਹਰਿਮੰਦਰ ਸਾਹਿਬ ਦੇ ਇਤਿਹਾਸ ਬਾਰੇ ਬਹੁਤ ਵਧੀਆ ਚਾਰ ਵੱਖ ਵੱਖ ਪੜਾਵਾਂ ਦੇ ਵਿੱਚ ਦੱਸਿਆ ਗਿਆ ਜੀ। ਤੁਸੀਂ ਆਹ ਛੋਟੇ ਛੋਟੇ ਕਲਿੱਪ ਜ਼ਰੂਰ ਦੇਖਿਓ। ਸੰਗਤ ਦੇ ਬੈਠਣ ਦਾ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਨਾ, ਅਤੇ ਆਹ ਤੁਸੀਂ ਸਾਡੇ ਸਾਹਮਣੇ ਆ।
ਪਿਆਰ ਪਿਆਰ ਵਿੱਚ, ਉਸੇ ਇਲਾਹੀ ਸੁਰ ਵਿੱਚ ਦਰਿਆ ਪਏ ਵਗਦੇ। ਗੁਰੂ ਨਾਨਕ ਦੇਵ ਜੀ ਗਾਉਂਦੇ ਪੈਗੰਬਰ ਸਨ। ਉਹਨਾਂ ਨੇ ਆਪਣੀ ਪਾਵਨ ਬਾਣੀ ਵਿੱਚ ਆਪਣੇ ਆਪ ਨੂੰ ਸ਼ਾਇਰ ਕਿਹਾ ਹੈ ਤੇ ਆਪਣੇ ਪਾਵਨ ਹੱਥਾਂ ਨਾਲ ਆਪ ਆਪਣੇ ਸ਼ਬਦ ਅੰਕਿਤ ਕੀਤੇ ਨੇ। ਉਹਨਾਂ ਦਾ ਸੰਗੀਤਕਾਰ ਸੰਗੀ ਮੁਸਲਮਾਨ ਰਬਾਬੀ ਭਾਈ ਮਰਦਾਨਾ ਲੰਮੀਆਂ ਯਾਤਰਾਵਾਂ ਵਿੱਚ ਉਹਨਾਂ ਦੇ ਨਾਲ ਰਿਹਾ।
ਜਾ ਕੇ ਰਾਗਾਂ ਦੇ ਰਸ ਚ ਭਿੰਨੇ, ਰੱਬ ਤੇ ਰਬਾਬ ਹੋਏ ਅੱਜ ਕੋਲ ਤੂੰ।
ਫਿਰ ਗੁਰੂ ਪਿਤਾ ਦੀ ਨਗਰੀ ਨੂੰ ਗੁਰੂ ਅਰਜਨ ਇਉਂ ਸਤਿਕਾਰਿਆ ਸੀ, ਜਿਉਂ ਸੁਪਨਾ ਉਗਮੇ ਨੈਣਾਂ ਚੋਂ ਜਲ ਵਿੱਚ ਹਰਿਮੰਦਰ ਉਸਾਰਿਆ ਸੀ। ਧਰਤੀ ਬੈਕੁੰਠ ਉਤਾਰਿਆ ਸੀ ਤੇ ਮੀਆਂ ਮੀਰ ਫਕੀਰ ਕੋਲੋਂ ਸੰਗੇ ਬੁਨਿਆਦ ਰਖਾਇਆ ਸੀ। ਬਾਬਾ ਬੁੱਢਾ ਜੀ ਦੇ ਸੀਸ ਉੱਤੇ ਮੈਂ ਸਾਵੀਆਂ ਪੱਖੀਆਂ ਝੱਲੀਆਂ ਸਨ, ਜਿਨ੍ਹਾਂ ਦੀ ਨਜ਼ਰਸਾਨੀ ਅੰਦਰ ਹਰਿਮੰਦਰ ਸਾਹਿਬ ਉਸਾਰਿਆ ਸੀ। ਇੱਕ ਪਾਕ ਪੁਨੀਤ ਪੈਗਾਮ ਹੈ ਜੋ ਸਾਰੀ ਦੁਨੀਆ ਦੇ ਨਾਮ ਹੈ ਜੋ, ਜੋ ਵੀ ਧਰਤੀ ਤੇ ਆਏ ਹਾਂ ਅਸੀਂ ਇੱਕੇ ਨੂਰ ਦੇ ਜਾਏ ਹਾਂ। ਨਾ ਜਾਤ ਪਾਤ ਦਾ ਰੱਖ ਰਖਾਵ, ਨਾ ਮਜ਼ਹਬ ਧਰਮ ਦਾ ਭੇਦਭਾਵ। ਮਾਮਲਾ ਤਾਰਨ ਆਏ ਹਾਂ, ਕਹਿੰਦੇ ਕੋਲ ਮੱਸੇ ਦੇ ਜਾ ਕੇ, ਮੱਸੇ ਰੰਗੜ ਦਾ ਸਿਰ ਲਾਹ ਕੇ ਬੋਰੀ ਦੇ ਵਿੱਚ ਪਾਇਆ, ਪਿੰਡਾਂ ਸ਼ਹਿਰਾਂ ਚੋਂ ਲੰਘਦਿਆਂ ਨੇਜ਼ੇ ਤੇ ਲਟਕਾਇਆ। ਫੇਰ ਚੜ੍ਹ ਅਬਦਾਲੀ ਆ ਗਿਆ, ਹਿੰਦੁਸਤਾਨ ਲਤਾੜਦਾ, ਦੌਲਤ ਤੇ ਅਜ਼ਮਤ ਲੁੱਟਦਾ, ਘੁੱਗ ਵਸਦੇ ਨਗਰ ਉਜਾੜਦਾ। ਹਰਿਮੰਦਰ ਹਿਰਦਾ ਪੰਥ ਦਾ ਉਸ ਕਿੰਨੀ ਵਾਰ ਸੀ ਤੋੜਿਆ, ਫਿਰ ਪੁਨਰ ਉਸਾਰਿਆ ਪੰਥ ਨੇ, ਮੁੜ ਸਿਲਸਿਲ ਕਰਕੇ ਜੋੜਿਆ। ਮੈਨੂੰ ਯਾਦ ਹੈ ਬਾਬਾ ਦੀਪ ਸਿੰਘ ਇੱਥੇ ਹੀ ਆ ਕੇ ਰੁਕੇ ਸੀ, ਇੱਥੇ ਹੀ ਸੀਸ ਸੀ ਅਰਪਿਆ, ਇੱਥੇ ਹੀ ਆ ਕੇ ਝੁਕੇ ਸੀ। ਕੀ ਤੋਪ ਦੇ ਗੋਲੇ ਕਰਨਗੇ।
ਦੋ ਪੜਾਵਾਂ ਦੀ ਸਮਾਪਤੀ ਤੋਂ ਬਾਅਦ ਜੇ ਕਿਸੇ ਵੀਰ ਨੇ ਜਾਂ ਬਾਹਰ ਜਾਣਾ ਤਾਂ ਉਹ ਬਾਹਰ ਜਾ ਸਕਦਾ, ਪਰ ਬਾਹਰ ਜਾਣ ਦਾ ਮਨ ਮਾੜਾ ਵੀ ਨਹੀਂ ਕਰਦਾ, ਕਿਉਂਕਿ ਆਪਣਾ ਇੱਥੇ ਇਤਿਹਾਸ ਬਹੁਤ ਵਧੀਆ ਦਰਸਾਇਆ ਗਿਆ ਹੈ ਨਾ। ਅਤੇ ਆਉਣ ਵਾਲੇ ਜਨਰੇਸ਼ਨ ਮੈਂ ਇਹੀ ਬੇਨਤੀ ਹੈ, ਜਿਹੜੇ ਆਪਣੇ ਨਾ ਆਉਣ ਵਾਲੀ ਜਨਰੇਸ਼ਨ ਉਹਨੂੰ ਜ਼ਰੂਰ ਇਹ ਦਿਖਾ ਲਿਓ। ਇਸ ਆਪਣੇ ਅਗਲੇ ਤੀਸਰੇ ਪੜਾਅ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਬਣਾਇਆ ਗਿਆ ਜੀ। ਉਸ ਵਿੱਚ ਦਰਬਾਰ ਸਾਹਿਬ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਦਰਬਾਰ ਸਾਹਿਬ ਵਿੱਚ ਸਵੇਰ ਤੋਂ ਲੈ ਕੇ ਅੰਮ੍ਰਿਤ ਵੇਲੇ ਲੈ ਕੇ ਸ਼ਾਮ ਤੱਕ ਕਿਸ ਤਰ੍ਹਾਂ ਕੀ ਕੀ ਹੁੰਦਾ ਨਾ, ਕੀਰਤਨ ਚੱਲਦਾ ਜੋ ਵੀ ਹੈ ਨਾ, ਸਾਰਾ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਗਿਆ। ਆ ਜਾ ਇੱਧਰ।
ਨਹੀਂ ਤੁਧ ਜਿਹਾ।
ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਲੱਖਾਂ ਕਰੋੜਾਂ ਨੈਣਾਂ ਲਈ ਆਸ ਅਤੇ ਵਿਸ਼ਵਾਸ ਦੀ ਲੋਅ, ਆਤਮਿਕ ਸਹਾਰਾ ਤੇ ਇਲਾਹੀ ਚਾਨਣ ਦਾ ਸੋਮਾ। ਕਾਇਨਾਤ ਵਾਂਗ ਇੱਥੇ ਵੀ ਰਾਤ ਦਿਨ ਦੇ ਅੱਠੇ ਪਹਿਰ ਇੱਕ ਪਾਵਨ ਮਰਿਆਦਾ ਵਿੱਚ ਸੁਰਬੱਧ ਹਨ ਤੇ ਇਕੱਠਿਆਂ ਸਤਨਾਮ ਵਾਹਿਗੁਰੂ ਦੀ ਧੁਨੀ ਦਾ ਜਾਪ ਕਰਦੀ ਹੈ।
ਇਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਸਤਕਾਰ ਸਹਿਤ ਮੰਜੀ ਸਾਹਿਬ ਤੇ ਸੁਸ਼ੋਭਿਤ ਕਰ ਦਿੱਤਾ ਜਾਂਦਾ ਹੈ। ਸੰਗਤ ਫਤਿਹ ਬੁਲਾਉਂਦੀ ਹੈ। ਗ੍ਰੰਥੀ ਸਾਹਿਬ ਤਾਬਿਆਂ ਵਿੱਚ ਬੈਠ ਜਾਂਦੇ ਹਨ ਤੇ ਸੰਗਤ ਪਹਿਲਾਂ ਵਾਂਗ ਸਜ ਜਾਂਦੀ ਹੈ। ਸਵਈਆਂ ਦੇ ਪਾਠ ਦੇ ਨਾਲ ਹੀ ਪ੍ਰਕਾਸ਼ ਕਰਨ ਦੀ ਵਿਧੀ ਸ਼ੁਰੂ।
ਇਸ ਤੀਸਰੇ ਪੜਾਅ ਦੇ ਵਿੱਚ ਹਰਿਮੰਦਰ ਸਾਹਿਬ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਦੇਰ ਰਾਤ ਤੱਕ ਜੋ ਡੇਲੀ ਰੂਟੀਨ ਆ, ਉਹਨੂੰ ਉਸਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਨਾ। ਅਤੇ ਹੁਣ ਆਪਾਂ ਚੌਥੇ ਪੜਾਅ 'ਤੇ ਪਹੁੰਚ ਗਏ ਹਾਂ ਜੀ। ਅਤੇ ਹੁਣ ਇੱਥੇ ਇਹ ਇਹ 'ਚ ਵੀ ਸਿੱਖ ਇਤਿਹਾਸ ਬਾਰੇ ਦੱਸਦੇ ਆ ਜੀ।
ਉਹ ਇੱਕ ਹੈ, ਉਸ ਦਾ ਨਾਮ ਸੱਚ ਹੈ, ਉਹ ਨਿਰਭਉ ਤੇ ਨਿਰਵੈਰ ਹੈ, ਉਹਦਾ ਸਰੂਪ ਕਾਲ ਤੋਂ ਪਾਰ ਹੈ, ਉਸ ਦੀ ਆਪਣੀ ਸਿਰਜਣਾ ਆਪੇ ਵਿੱਚੋਂ ਹੀ ਹੋਈ ਤੇ ਉਸ ਦਾ ਅਨੁਭਵ ਗੁਰੂ ਦੀ ਕਿਰਪਾ ਦੁਆਰਾ ਹੀ ਹੋ ਸਕਦਾ ਹੈ। ਸਿਰਫ ਸਾਰੀ ਮਾਨਵਤਾ ਹੀ ਨਹੀਂ, ਸਾਰੀ ਕੁਦਰਤ ਤੇ ਕਾਇਨਾਤ ਵੀ ਸ਼ਾਮਿਲ ਹੁੰਦੀ ਹੈ। ਸਿੱਖ ਧਰਮ ਸਾਂਝੀਵਾਲਤਾ ਤੇ ਸ਼ਮੂਲੀਅਤ ਦਾ ਧਰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਨ, ਗੁਰੂ ਦਰਬਾਰ ਦੇ ਭੱਟਾਂ ਤੇ ਗੁਰਸਿੱਖਾਂ ਦੀ ਬਾਣੀ ਦੇ ਨਾਲ-ਨਾਲ ਵੱਖ-ਵੱਖ ਧਰਮਾਂ, ਇਲਾਕਿਆਂ ਤੇ ਵਰਨਾਂ ਨਾਲ ਸੰਬੰਧ ਰੱਖਣ ਵਾਲੇ ਪੰਦਰਾਂ ਭਗਤਾਂ, ਸੰਤਾਂ, ਸੂਫੀਆਂ ਦੀ ਬਾਣੀ ਵੀ ਸ਼ਾਮਿਲ ਹੈ। ਨਾ ਕਿਸੇ ਤੋਂ ਡਰਨਾ, ਨਾ ਕਿਸੇ ਨੂੰ ਡਰਾਉਣਾ, ਦੀਨਾਂ ਦੁਖੀਆਂ ਦੀ ਰੱਖਿਆ ਕਰਨ ਲਈ ਜਾਨ ਤੱਕ ਕੁਰਬਾਨ ਕਰ ਦੇਣੀ, ਇਲਾਹੀ ਪ੍ਰੇਮ ਦੀ ਪਾਲਣਾ ਲਈ ਸਿਰ ਤਲੀ ਤੇ ਧਰ ਲੈਣਾ, ਇਹ ਮਾਨਵਤਾ ਲਈ ਗੁਰਬਾਣੀ ਦੇ ਪਾਵਨ ਸੁਨੇਹੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਿਰਜ ਕੇ ਗੁਰਬਾਣੀ ਦੇ ਇਹਨਾਂ ਪਾਵਨ ਸੁਨੇਹਿਆਂ ਨੂੰ ਹੀ ਸਾਕਾਰ ਰੂਪ ਦਿੱਤਾ। ਕੇਸ ਕੁਦਰਤ।
ਹੁਣ ਇਸ ਦੀ ਸਮਾਪਤੀ ਆ ਜੀ। ਵੈਸੇ ਤਾਂ ਆਪਣਾ ਸਿੱਖ ਇਤਿਹਾਸ ਬਹੁਤ ਜ਼ਿਆਦਾ ਬੜਾ, ਜਿੰਨਾ ਆਪਾਂ ਨਾ ਟਾਈਮ ਲਾਈਏ ਉਨਾ ਲਈ ਘੱਟ ਆ, ਪਰ ਫਿਰ ਵੀ ਪੰਜਾਹ ਮਿੰਟਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਜਦ ਵੀ ਤੁਸੀਂ ਕਦੇ ਹਰਿਮੰਦਰ ਸਾਹਿਬ ਆਏ, ਆਪਣੇ ਪਰਿਵਾਰ ਨਾਲ ਜਾਂ ਫਿਰ ਦੋਸਤਾਂ ਨਾਲ ਆ ਕੇ ਜਾਇਓ, ਕਿਉਂਕਿ ਜਿਹੜੀ ਅੱਜ ਦੀ ਪੀੜ੍ਹੀ ਆ ਉਹ ਸਿੱਖੀ ਤੋਂ ਜ਼ਿਆਦਾ ਦੂਰ ਹੋ ਰਹੀ ਆ। ਇੱਥੇ ਆ ਕੇ ਜ਼ਰੂਰ ਉਸ ਨੂੰ ਉਹਨਾਂ ਦਾ ਸਿੱਖ ਇਤਿਹਾਸ ਬਾਰੇ ਪਤਾ ਲੱਗੂਗਾ, ਤਾਂ ਉਹ ਆਪਣੇ ਆਪ ਵਿੱਚ ਇੱਕ ਸਿੱਖੀ ਵੱਲ ਵਾਪਸ ਪ੍ਰੇਰਿਤ ਹੋਊਗੇ, ਜ਼ਰੂਰ ਨਾ ਵਾਪਸ ਆਉਣ ਦਾ ਯਤਨ ਕਰੂਗੇ। ਅਤੇ ਆਪਣੀ ਹੁਣ ਇੱਥੇ ਹੀ ਸਮਾਪਤੀ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਵਾਪਸ, ਦਰਬਾਰ ਸਾਹਿਬ ਦੇ ਦਰਸ਼ਨ ਹੋ ਗਏ ਆ ਜੀ। ਹੁਣ ਮਿਲਦੇ ਆਪਾਂ ਅਗਲੇ ਬਲੋਗ 'ਚ। ਧੰਨਵਾਦ ਜੀ ਸਾਰਿਆਂ ਦਾ।